ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਾਂਡ ਦੇ ਬਾਰੇ ਜੋ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਵਾਪਰਿਆ। ਲੁਧਿਆਣੇ ਦੇ ਵਿੱਚ ਇੱਕ ਘਰ ਵਾਲੇ ਨੇ ਆਪਣੀ ਘਰਵਾਲੀ ਦੇ ਕਤਲ ਦੀ ਸੁਪਾਰੀ ਦਿੱਤੀ ਤੇ ਉਸ ਦੀ ਸੁਪਾਰੀ ਦੇਣ ਤੋਂ ਪਹਿਲਾਂ ਉਸਨੇ ਕੀ ਕੀਤਾ ਕਿ ਉਹ ਕਤਲ ਉਸਦੇ ਗਲ ਨਾ ਪਵੇ ਜਾਂ ਕਹਿ ਦਈਏ ਕਿ ਉਹਦੇ ਉੱਤੇ ਕੋਈ ਸ਼ੱਕ ਨਾ ਜਾਵੇ, ਇਸ ਦੇ ਲਈ ਉਹਨੇ ਕੁਝ ਸਬੂਤ ਇਕੱਠੇ ਕੀਤੇ, ਕੁਝ ਅਜਿਹੀਆਂ ਵੀਡੀਓਜ਼ ਬਣਾਈਆਂ ਤਾਂ ਕਿ ਉਸਦੇ ਉੱਤੇ ਕੋਈ ਸ਼ੱਕ ਨਾ ਕਰੇ। ਤੇ ਜਦੋਂ ਉਸਦਾ ਕਤਲ ਹੋਇਆ, ਕਤਲ ਹੋਣ ਤੋਂ ਬਾਅਦ ਉਹ ਧਰਨੇ ਦੇ ਉੱਤੇ ਵੀ ਬੈਠਿਆ ਤਾਂ ਕਿ ਉਸਦੀ ਘਰਵਾਲੀ ਦੇ ਕਾਤਲਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ। ਪਰ ਫਿਰ ਜਦੋਂ ਪੰਜਾਬ ਪੁਲਿਸ ਜਾਂ ਕਹਿ ਦਈਏ ਕਿ ਲੁਧਿਆਣੇ ਦੀ ਪੁਲਿਸ ਨੇ ਚੰਗੀ ਕਾਰਵਾਈ ਕੀਤੀ ਤਾਂ ਉਸ ਕਾਰਵਾਈ ਦੇ ਚੱਲਦਿਆਂ ਉਸ ਬੰਦੇ ਨੂੰ ਫਿਰ ਗ੍ਰਿਫਤਾਰ ਕੀਤਾ ਗਿਆ। ਕਿਵੇਂ ਉਸਨੇ ਜਿਹੜੇ ਸਬੂਤ ਇਕੱਠੇ ਕੀਤੇ ਤੇ ਕਿਵੇਂ ਉਸਨੇ ਆਪਣੀ ਘਰਵਾਲੀ ਦਾ ਕਤਲ ਕਰਵਾਇਆ ਤੇ ਪੁਲਿਸ ਦੇ ਅੜਿੱਕੇ ਫਿਰ ਕਿਵੇਂ ਆਇਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਜੇਕਰ ਤੁਸੀਂ ਪਹਿਲਾਂ ਤੋਂ ਆਪਣੇ ਇਸ ਚੈਨਲ ਦੇ ਉੱਤੇ ਸਬਸਕ੍ਰਾਈਬਰ ਹੋ, ਇਸੇ ਤਰ੍ਹਾਂ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ ਤੇ ਅਸੀਂ ਇਦਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਆਪਾਂ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੀ ਇਹ ਕਹਾਣੀ ਹੈ ਜੀ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਇੱਕ ਵਿਅਕਤੀ ਸੀ ਜਿਸ ਦਾ ਨਾਮ ਹੈ ਅਨੋਖ ਮਿੱਤਲ। ਉਹ ਅਨੋਖ ਮਿੱਤਲ ਇੱਕ ਕਾਰੋਬਾਰੀ ਹੈ, ਇੱਕ ਅਜਿਹਾ ਕਾਰੋਬਾਰੀ ਜੋ ਬੈਟਰੀਆਂ ਦਾ ਕਾਰੋਬਾਰ ਕਰਦਾ, ਜਿਹੜੀਆਂ ਆਪਣੀਆਂ ਇਨਵਰਟਰ ਬੈਟਰੀਆਂ ਹੁੰਦੀਆਂ ਜਾਂ ਗੱਡੀਆਂ ਕਾਰਾਂ ਦੀਆਂ ਬੈਟਰੀਜ਼ ਹੁੰਦੀਆਂ, ਉਹਦਾ ਜਿਹੜਾ ਕਾਰੋਬਾਰ ਕਰਦਾ। ਤੇ ਇਹ ਅਨੋਖ ਮਿੱਤਲ ਆਮ ਆਦਮੀ ਪਾਰਟੀ ਦਾ ਵੀ ਇੱਕ ਲੀਡਰ ਹੈ। ਇਹਨੇ ਤਿੰਨ ਚਾਰ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤੇ ਇਹੀ ਅਨੋਖ ਮਿੱਤਲ ਦਾ ਜਿਹੜਾ ਵਿਆਹ ਸੀ ਉਹ ਲਿਪਸੀ ਨਾਮ ਦੀ ਇੱਕ ਔਰਤ ਦੇ ਨਾਲ ਹੋਇਆ ਹੋਇਆ ਸੀ। ਤੇ ਜਿਹੜੀ ਲਿਪਸੀ ਸੀ ਉਹਦੇ ਨਾਲ ਵਿਆਹ ਤੋਂ ਬਾਅਦ ਇਹਦੇ ਕੋਲੇ ਦੋ ਬੱਚੇ ਵੀ ਸੀਗੇ ਤੇ ਹੁਣ ਇਹਦੀ ਜ਼ਿੰਦਗੀ ਸੀ ਉਹ ਕਾਫੀ ਵਧੀਆ ਚੱਲ ਰਹੀ ਸੀ। ਪਰ ਇਸ ਦੇ ਵਿਆਹ ਤੋਂ ਥੋੜ੍ਹਾ ਸਮਾਂ ਬਾਅਦ ਹੀ ਇਸ ਦੀ ਜ਼ਿੰਦਗੀ ਦੇ ਵਿੱਚ ਇੱਕ ਕੁੜੀ ਆਉਂਦੀ ਹੈ ਜਿਸ ਦਾ ਨਾਮ ਪ੍ਰਤੀਕਸ਼ਾ ਸੀ। ਉਹ ਪ੍ਰਤੀਕਸ਼ਾ ਨਾਮ ਦੀ ਕੁੜੀ ਜਦੋਂ ਇਹਦੀ ਜ਼ਿੰਦਗੀ ਦੇ ਵਿੱਚ ਆਈ, ਇਹ ਉਹਨੂੰ ਪਿਆਰ ਕਰਨ ਲੱਗਿਆ ਤੇ ਉਸ ਤੋਂ ਬਾਅਦ ਇਹ ਆਪਣੀ ਜ਼ਿੰਦਗੀ ਉਸੇ ਕੁੜੀ ਦੇ ਨਾਲ ਜਿਹੜੀ ਲੰਘਾਉਣੀ ਚਾਹੁੰਦਾ ਸੀ। ਇਸ ਲਈ ਇਹ ਆਪਣੀ ਘਰਵਾਲੀ ਤੋਂ ਤਲਾਕ ਲੈਣਾ ਚਾਹੁੰਦਾ ਸੀ। ਹੁਣ ਲਿਪਸੀ ਦੇ ਨਾਲ ਇਹਦਾ ਝਗੜਾ ਰਹਿਣ ਲੱਗਦਾ ਤੇ ਆਪਣੀ ਘਰਵਾਲੀ ਤੋਂ ਤਲਾਕ ਦੇ ਲਈ ਇਹ ਇੱਕ ਦੋ ਵਾਰ ਉਹਨੂੰ ਕਹਿੰਦਾ ਵੀ ਆ, ਉਹ ਤੋਂ ਤਲਾਕ ਮੰਗਦਾ ਵੀ ਆ, ਉਹਨੂੰ ਇੱਕ ਦੋ ਵਾਰ ਗੁਜ਼ਾਰਿਸ਼ ਵੀ ਕਰਦਾ, ਪਰ ਜਿਹੜੀ ਲਿਪਸੀ ਸੀ ਉਹ ਇਹਨੂੰ ਤਲਾਕ ਨਹੀਂ ਦੇਣਾ ਚਾਹੁੰਦੀ ਸੀ। ਹੁਣ ਸਮਾਂ ਲੰਘਿਆ, ਇਹ ਬੜਾ ਦੁਖੀ ਸੀ। ਹੁਣ ਇਹ ਆਪਣੀ ਜਿਹੜੀ ਉਹ ਪ੍ਰੇਮਿਕਾ ਸੀ ਜਾਂ ਮਸ਼ੂਕ ਸੀ ਉਹਦੇ ਨਾਲ ਰਹਿਣਾ ਚਾਹੁੰਦਾ ਸੀ, ਪਰ ਇਹਦੇ ਰਾਹ ਦਾ ਰੋੜਾ ਬਣ ਰਹੀ ਸੀ ਇਹਦੀ ਘਰਵਾਲੀ ਲਿਪਸੀ।
ਇਸ ਕਰਕੇ ਹੁਣ ਇਹ ਆਪਣੀ ਘਰਵਾਲੀ ਨੂੰ ਆਪਣੇ ਰਾਹ ਦੇ ਵਿੱਚੋਂ ਹਟਾਉਣਾ ਚਾਹੁੰਦਾ ਸੀ ਤਾਂ ਕਿ ਇਹ ਆਪਣੀ ਮਸ਼ੂਕ ਦੇ ਨਾਲ ਵਿਆਹ ਕਰਾ ਸਕੇ। ਪਰ ਹੁਣ ਕੀ ਹੋਇਆ ਕਿ ਇਹਦੀ ਘਰਵਾਲੀ ਨਾ ਤਾਂ ਤਲਾਕ ਦੇ ਰਹੀ ਸੀ, ਨਾ ਹੀ ਇਹਨੂੰ ਛੱਡ ਕੇ ਜਾ ਰਹੀ ਸੀ। ਇਸ ਲਈ ਹੁਣ ਇਹ ਇੱਕ ਨਤੀਜੇ ਤੇ ਪਹੁੰਚਿਆ ਕਿ ਜੇਕਰ ਇਹਨੂੰ ਆਪਣੇ ਰਸਤੇ ਦੇ ਵਿੱਚੋਂ ਹਟਾਉਣਾ ਤਾਂ ਇਹਨੂੰ ਮਾਰਨਾ ਪੈਣਾ। ਇਸੇ ਕਰਕੇ ਇਹ ਆਪਣੀ ਦੁਕਾਨ ਤੇ ਕੰਮ ਕਰਦੇ ਇੱਕ ਕਰਮਚਾਰੀ ਦੇ ਨਾਲ ਵੀ ਗੱਲ ਕਰਦਾ ਹੈ ਤੇ ਉਹਦੇ ਨਾਲ ਗੱਲ ਕਰਕੇ ਇੱਕ ਕੋਈ ਕਿਲਰ ਜਾਂ ਕਹਿ ਦਈਏ ਇੱਕ ਹਤਿਆਰਾ ਉਹਨੂੰ ਇਹ ਹਾਇਰ ਕਰਨ ਦੀ ਗੱਲ ਕਰਦਾ ਤਾਂ ਕਿ ਪੈਸੇ ਦੇ ਕੇ ਆਪਣੀ ਘਰਵਾਲੀ ਦਾ ਕਤਲ ਕਰਾ ਸਕੇ। ਜਦੋਂ ਸਾਰੀ ਗੱਲਬਾਤ ਇਹਦੇ ਦੁਕਾਨ ਤੇ ਲੱਗਿਆ ਇੱਕ ਬੰਦਾ ਸੁਣਦਾ ਹੈ, ਉਹ ਪਹਿਲਾਂ ਤਾਂ ਮੰਨ ਜਾਂਦਾ, ਪਰ ਜਦੋਂ ਉਹਨੂੰ ਪਤਾ ਲੱਗਦਾ ਕਿ ਆਪਣੀ ਘਰਵਾਲੀ ਦਾ ਹੀ ਕਤਲ ਕਰਾਉਣਾ ਚਾਹੁੰਦਾ, ਇਸ ਲਈ ਉਹ ਇਹ ਗੱਲ ਸੁਣ ਕੇ ਇਹਦੀ ਦੁਕਾਨ ਛੱਡ ਕੇ ਹੀ ਚਲਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਥੋੜ੍ਹਾ ਸਮਾਂ ਲੰਘਦਾ, ਇਹ ਹੋਰ ਜਿਹੜੇ ਕਾਤਲ ਨੂੰ ਕਿਸੇ ਨੂੰ ਲੱਭਦਾ ਤੇ ਉਹਨੂੰ ਇਹ ਸੁਪਾਰੀ ਦਿੰਦਾ ਆਪਣੀ ਘਰਵਾਲੀ ਦੀ। ਤੇ ਜਦੋਂ ਉਹ ਸੁਪਾਰੀ ਦਿੰਦਾ ਤਾਂ ਸੁਪਾਰੀ ਲੈਣ ਤੋਂ ਬਾਅਦ ਉਹ ਜਿਹੜਾ ਕਾਤਲ ਸੀ ਉਹ ਵੀ ਉੱਥੋਂ ਭੱਜ ਜਾਂਦਾ, ਉਹ ਇਹਦੇ ਪੈਸੇ ਲੈ ਕੇ ਇਹਦਾ ਕੰਮ ਨਹੀਂ ਕਰਦਾ। ਤਾਂ ਉਸ ਤੋਂ ਬਾਅਦ ਇਹ ਇੱਕ ਹੋਰ ਜਿਹੜਾ ਕਾਤਲ ਲੱਭਦਾ, ਉਸ ਕਾਤਲ ਨੂੰ ਇਹ ਪੈਸੇ ਦਿੰਦਾ, ਉੱਦਾਂ ਹੀ ਸੁਪਾਰੀ ਦਿੰਦਾ, ਇਹਦੀ ਡੀਲ ਡਨ ਹੁੰਦੀ ਹੈ ਉਹਦੇ ਨਾਲ। ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਕਾਤਲ ਸੀ ਉਹ ਵੀ ਫਰਾਰ ਹੋ ਜਾਂਦਾ। ਹੁਣ ਇਹ ਦੋ ਵਾਰ ਆਪਣੀ ਘਰਵਾਲੀ ਦੀ ਸੁਪਾਰੀ ਦੇ ਚੁੱਕਿਆ ਸੀ, ਪਰ ਦੋਨੇ ਵਾਰ ਜਿਹੜੇ ਕਾਤਲ ਸੀ ਉਹ ਪੈਸੇ ਲੈ ਕੇ ਭੱਜ ਚੁੱਕੇ ਸੀ। ਹੁਣ ਇਹ ਬੜਾ ਦੁਖੀ ਸੀ, ਇਹਨੂੰ ਲੱਗਦਾ ਸੀ ਕਿ ਹੁਣ ਨਾ ਤਾਂ ਉਹ ਪੁਲਿਸ ਨੂੰ ਕੰਪਲੇਂਟ ਕਰ ਸਕਦਾ, ਨਾ ਕਿਸੇ ਨਾਲ ਹੋਰ ਗੱਲ ਕਰ ਸਕਦਾ। ਹੁਣ ਉਹ ਜੇ ਪੁਲਿਸ ਕੋਲ ਜਾਊ ਤਾਂ ਦੱਸੂ ਕੀ ਕਿ ਕੌਣ ਪੈਸੇ ਲੈ ਕੇ ਗਿਆ, ਮੈਂ ਪੈਸੇ ਕਿਉਂ ਦਿੱਤੇ ਸੀ। ਇਸ ਕਰਕੇ ਇਹ ਨਵੇਂ ਤਰੀਕੇ ਲੱਭਣ ਲੱਗਦਾ। ਹੁਣ ਇਹ ਜਦੋਂ ਨਵੇਂ ਤਰੀਕੇ ਲੱਭ ਰਿਹਾ ਸੀ ਤੇ ਨਾਲ ਹੀ ਇਹ ਹੋਰ ਕਿਸੇ ਕਿਲਰਸ ਨੂੰ ਲੱਭ ਰਿਹਾ ਸੀ, ਹੋਰ ਕਾਤਲਾਂ ਨੂੰ ਲੱਭ ਰਿਹਾ ਸੀ ਜੋ ਇਹਦਾ ਕੰਮ ਕਰ ਸਕਣ। ਇਹਦੇ ਚੱਲਦਿਆਂ ਹੀ ਇਹਨੂੰ ਤਿੰਨ ਚਾਰ ਬੰਦਿਆਂ ਦਾ ਪਤਾ ਲੱਗਦਾ। ਤਿੰਨ ਚਾਰ ਬੰਦਿਆਂ ਬਾਰੇ ਪਤਾ ਲੱਗਦਾ ਜੋ ਪੈਸੇ ਲੈ ਕੇ ਇਹਦੀ ਘਰਵਾਲੀ ਦਾ ਕਤਲ ਕਰ ਸਕਦੇ ਸੀ। ਇਸ ਕਰਕੇ ਇਹ ਉਹਨਾਂ ਨੂੰ ਮਿਲਦਾ ਤੇ ਉਹਨਾਂ ਦੇ ਨਾਲ ਢਾਈ ਲੱਖ ਰੁਪਏ ਦੇ ਵਿੱਚ ਇਹ ਡੀਲ ਡਨ ਕਰ ਲੈਂਦਾ, ਜਿਸ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਇਆ ਇਹ ਆਪਣੀ ਘਰਵਾਲੀ ਦੇ ਕਤਲ ਲਈ ਉਹਨਾਂ ਕਾਤਲਾਂ ਨੂੰ ਐਡਵਾਂਸ ਦੇ ਵਿੱਚ ਦੇ ਦਿੰਦਾ। ਹੁਣ ਅਨੋਖ ਮਿੱਤਲ ਨੇ ਆਪਣੀ ਘਰਵਾਲੀ ਦੇ ਕਤਲ ਦੇ ਲਈ ਸੁਪਾਰੀ ਦੇ ਦਿੱਤੀ ਸੀ। ਹੁਣ ਉਹਨੇ ਢਾਈ ਲੱਖ ਦੇ ਵਿੱਚ ਡੀਲ ਡਨ ਕੀਤੀ, ਜਿਸ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਇਆ ਉਹਨੇ ਐਡਵਾਂਸ 'ਚ ਦਿੱਤਾ। ਤਾਂ ਹੁਣ ਕਰਨਾ ਸੀ ਉਸ ਦੀ ਘਰਵਾਲੀ ਲਿਪਸੀ ਦਾ ਕਤਲ। ਇਸ ਕਰਕੇ ਹੁਣ ਉਹਦੇ ਉੱਤੇ ਸ਼ੱਕ ਨਾ ਜਾਵੇ, ਜਿਹੜਾ ਅਨੋਖ ਮਿੱਤਲ ਸੀ ਇਹ ਵੀ ਚਾਹੁੰਦਾ ਸੀ ਕਿ ਮੇਰੇ ਉੱਤੇ ਸ਼ੱਕ ਨਾ ਜਾਵੇ, ਇਸ ਕਰਕੇ ਇਹ ਇੱਕ ਸਾਜ਼ਿਸ਼ ਰਚਦਾ। ਇਹ ਆਪਣੀ ਘਰਵਾਲੀ ਦੇ ਨਾਲ ਤਿੰਨ ਚਾਰ ਦਿਨ ਪਹਿਲਾਂ ਚੰਗਾ ਵਿਵਹਾਰ ਕਰਨਾ ਸ਼ੁਰੂ ਕਰ ਦਿੰਦਾ। ਇਹ ਪਹਿਲਾਂ ਤਾਂ ਆਪਣੀ ਘਰਵਾਲੀ ਨਾਲ ਲੜਦਾ ਰਹਿੰਦਾ ਸੀ, ਉਹਨੂੰ ਵੀ ਪਤਾ ਸੀ ਕਿ ਇਹਦਾ ਕਿਤੇ ਬਾਹਰ ਅਫੇਅਰ ਚੱਲ ਰਿਹਾ, ਪਰ ਹੁਣ ਇਹ ਆਪਣੀ ਘਰਵਾਲੀ ਦੇ ਨਾਲ ਚੰਗੇ ਤਰੀਕੇ ਨਾਲ ਪੇਸ਼ ਆਉਣ ਲੱਗਦਾ ਤੇ ਉਹਨੂੰ ਇੱਥੋਂ ਤੱਕ ਕਹਿ ਦਿੰਦਾ ਕਿ ਮੈਂ ਉਸ ਕੁੜੀ ਨੂੰ ਛੱਡ ਦਿੱਤਾ, ਆਪਾਂ ਆਪਣੀ ਜ਼ਿੰਦਗੀ ਹੁਣ ਸਹੀ ਤਰੀਕੇ ਨਾਲ ਜੀਵਾਂਗੇ। ਤਾਂ ਇਸ ਦੇ ਚੱਲਦਿਆਂ ਹੀ ਇਹ ਆਪਣੀ ਘਰਵਾਲੀ ਨੂੰ ਤਿੰਨ ਚਾਰ ਦਿਨ ਪਹਿਲਾਂ ਹੀ ਕਹਿੰਦਾ ਕਿ ਆਪਾਂ ਸਤਾਰਾਂ ਫਰਵਰੀ ਨੂੰ ਬਾਹਰ ਕਿਤੇ ਡਿਨਰ ਕਰਨ ਚੱਲਾਂਗੇ।
ਤਾਂ ਉਸ ਦੇ ਚੱਲਦਿਆਂ ਹੀ ਹੁਣ ਸਤਾਰਾਂ ਫਰਵਰੀ ਆਉਂਦੀ ਹੈ। ਸਤਾਰਾਂ ਫਰਵਰੀ ਨੂੰ ਇਹ ਆਪਣੀ ਘਰਵਾਲੀ ਦੇ ਨਾਲ ਕਿਤੇ ਬਾਹਰ ਡਿਨਰ ਪਾਰਟੀ ਦੇ ਲਈ ਜਾਂਦਾ ਹੈ। ਹੁਣ ਇਹ ਡਿਨਰ ਪਾਰਟੀ ਦੇ ਲਈ ਜਿਹੜੀ ਜਗ੍ਹਾ ਚੁਣਦਾ, ਉਹ ਇਹ ਸ਼ਹਿਰ ਤੋਂ, ਲੁਧਿਆਣਾ ਤੋਂ ਪੱਚੀ ਤੀਹ ਕਿਲੋਮੀਟਰ ਬਾਹਰ ਚੁਣਦਾ। ਇਹ ਮਲੇਰਕੋਟਲਾ ਰੋਡ ਦੇ ਉੱਤੇ ਪੈਂਦੇ ਇੱਕ ਬਹੁਤ ਨਾਮੀ ਰੈਸਟੋਰੈਂਟ ਤੇ ਜਾਂਦਾ ਆਪਣੀ ਘਰਵਾਲੀ ਨੂੰ ਲੈ ਕੇ। ਤੇ ਜਦੋਂ ਇਹ ਉੱਥੇ ਪਹੁੰਚਦੇ ਆ, ਉੱਥੇ ਜਾ ਕੇ ਇਹ ਡਿਨਰ ਸ਼ੁਰੂ ਕਰਦੇ ਆ ਤੇ ਉੱਥੇ ਮਿਊਜ਼ਿਕ ਵਗੈਰਾ ਚੱਲ ਰਿਹਾ ਸੀ ਤੇ ਉੱਥੇ ਮੌਕੇ ਤੇ ਇਹ ਡਾਂਸ ਵੀ ਕਰਦੇ ਆ। ਤੇ ਜਦੋਂ ਇਹ ਡਾਂਸ ਕਰ ਰਹੇ ਸੀ ਤਾਂ ਅਨੋਖ ਮਿੱਤਲ ਨੇ ਆਪਣੀ ਘਰਵਾਲੀ ਦੇ ਨਾਲ ਵੀਡੀਓ ਵੀ ਬਣਾਈ। ਇਹ ਉੱਥੇ ਮੌਕੇ ਤੇ ਜਿਹੜਾ ਰੈਸਟੋਰੈਂਟ ਦਾ ਸੀਸੀਟੀਵੀ ਸੀ, ਉਹਦੇ ਵਿੱਚ ਵੀ ਨਜ਼ਰ ਆਏ ਸੀ ਨੱਚਦੇ, ਤੇ ਦੂਜੇ ਪਾਸੇ ਇਹਨੇ ਆਪਣੇ ਫੋਨ ਦੇ ਨਾਲ ਵੀ ਆਪਣੀ ਘਰਵਾਲੀ ਦੇ ਨਾਲ ਨੱਚਦੇ ਨੇ ਵੀਡੀਓ ਬਣਾਈ ਤੇ ਉਸ ਤੋਂ ਬਾਅਦ ਇਸ ਨੇ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਵੀ ਕੀਤੀ, ਇੱਕ ਸਟੇਟਸ ਵੀ ਪਾਇਆ। ਹੁਣ ਇਹ ਸਭ ਕੁਝ ਦੇਖ ਕੇ ਇਹਦੀ ਘਰਵਾਲੀ ਬੜੀ ਹੈਰਾਨ ਸੀ। ਉਹਨੂੰ ਲੱਗ ਰਿਹਾ ਸੀ ਕਿ ਮੇਰਾ ਘਰ ਵਾਲਾ ਸੱਚੀ ਹੁਣ ਬਦਲਦਾ ਜਾ ਰਿਹਾ। ਹੁਣ ਇਹਨਾਂ ਨੇ ਉੱਥੇ ਕਾਫੀ ਸਮਾਂ ਸਪੈਂਡ ਕੀਤਾ। ਇਹ ਦਸ ਵਜੇ ਜਿਹੜਾ ਉਸ ਰੈਸਟੋਰੈਂਟ ਦੇ ਵਿੱਚ ਪਹੁੰਚੇ ਸੀ, ਹੁਣ ਗਿਆਰਾਂ ਬਾਰਾਂ ਵਜੇ ਦੇ ਕਰੀਬ ਟਾਈਮ ਹੋ ਗਿਆ ਸੀ ਤੇ ਡਿਨਰ ਕਰਨ ਤੋਂ ਬਾਅਦ, ਉੱਥੇ ਇੰਜੋਏ ਕਰਨ ਤੋਂ ਬਾਅਦ ਇਹ ਫਿਰ ਵਾਪਸ ਨਿਕਲੇ। ਹੁਣ ਇਹਨੇ ਜੋ ਸਭ ਕੁਝ ਕੀਤਾ, ਇਹਨੇ ਜਾਣ ਬੁੱਝ ਕੇ ਕੀਤਾ ਸੀ, ਜੋ ਡਿਨਰ ਕੀਤਾ ਜਾਂ ਕਹਿ ਦਈਏ ਜੋ ਵੀਡੀਓ ਬਣਾਈ, ਤਾਂ ਕਿ ਲੋਕਾਂ ਨੂੰ ਲੱਗ ਸਕੇ ਕਿ ਇਹਦਾ ਇਹਦੀ ਘਰਵਾਲੀ ਦੇ ਨਾਲ ਹੁਣ ਚੰਗਾ ਰਿਲੇਸ਼ਨ ਹੈ, ਜੋ ਇਹਨਾਂ ਦੇ ਵਿੱਚ ਖਟਾਸ ਸੀ ਉਹ ਮਿਟ ਚੁੱਕੀ ਆ, ਹੁਣ ਇਹ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਇੱਕ ਦੂਜੇ ਨਾਲ ਰਹਿ ਰਹੇ ਨੇ। ਤਾਂ ਹੁਣ ਜਦੋਂ ਇਹਨਾਂ ਨੇ ਡਿਨਰ ਕੀਤਾ, ਉੱਥੋਂ ਫਿਰ ਇਹ ਵਾਪਸ ਸ਼ਹਿਰ ਵੱਲ ਨੂੰ ਚੱਲਦੇ ਆ। ਹੁਣ ਇਹ ਆਪਣੀ ਰਿਟਜ਼ ਗੱਡੀ ਦੇ ਵਿੱਚ ਘਰ ਨੂੰ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਜਾਂਦਿਆਂ ਇੱਕ ਜਗ੍ਹਾ ਦੇ ਉੱਤੇ ਡੇਹਲੋਂ ਦੇ ਕੋਲ ਜਾ ਕੇ ਇਹਨੇ ਗੱਡੀ ਨੂੰ ਰੋਕਿਆ ਤੇ ਆਪਣੀ ਘਰਵਾਲੀ ਨੂੰ ਕਿਹਾ ਕਿ ਮੈਂ ਵਾਸ਼ਰੂਮ ਜਾ ਕੇ ਆਇਆ। ਤਾਂ ਉਸ ਤੋਂ ਬਾਅਦ ਇਹ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ, ਵਾਸ਼ਰੂਮ ਜਾਂਦਾ, ਪੰਜ ਚਾਰ ਮਿੰਟ ਉੱਥੇ ਵੇਟ ਕਰਦਾ, ਆਲਾ ਦੁਆਲਾ ਦੇਖਦਾ, ਪਰ ਇਹਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਨਾ ਅੱਗੋਂ ਨਾ ਪਿੱਛੋਂ ਕੋਈ ਆਉਂਦਾ ਸੀ। ਤਾਂ ਇਸ ਕਰਕੇ ਦੁਬਾਰਾ ਤੋਂ ਫਿਰ ਗੱਡੀ ਦੇ ਵਿੱਚ ਬੈਠਿਆ। ਹੁਣ ਜਦੋਂ ਇਹ ਗੱਡੀ ਦੇ ਵਿੱਚ ਆਇਆ ਤਾਂ ਇਹ ਬੜਾ ਗੁੱਸੇ ਦੇ ਵਿੱਚ ਸੀ। ਇਹਨੂੰ ਲੱਗਿਆ ਕਿ ਜਿਨ੍ਹਾਂ ਨੂੰ ਮੈਂ ਪੈਸੇ ਦਿੱਤੇ ਸੀ ਉਹ ਆਏ ਹੀ ਨਹੀਂ। ਤਾਂ ਹੁਣ ਇਹਨੂੰ ਫਿਰ ਉਹੀ ਗੱਲ ਇਹਦੇ ਦਿਮਾਗ ਦੇ ਵਿੱਚ ਆਈ ਕਿ ਸ਼ਾਇਦ ਪੈਸੇ ਲੈ ਕੇ ਉਹ ਭੱਜ ਚੁੱਕੇ ਆ, ਜਿਵੇਂ ਪਹਿਲਾਂ ਵਾਲੇ ਦੋ ਕਿਲਰ ਭੱਜੇ ਸੀ। ਤਾਂ ਉਸ ਤੋਂ ਬਾਅਦ ਇਹ ਕੀ ਕਰਦਾ, ਗੱਡੀ ਆਪਣੀ ਅੱਗੇ ਤੋਰਦਾ। ਹਾਲੇ ਥੋੜ੍ਹੀ ਦੂਰ ਗਿਆ ਸੀ ਕਿ ਥੋੜ੍ਹੀ ਦੂਰ ਜਾ ਕੇ ਇਹਦੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਹੈ, ਦੁਬਾਰਾ ਤੋਂ ਫਿਰ ਗੱਡੀ ਨੂੰ ਪਾਰਕ ਕਰਦਾ ਸਾਈਡ ਤੇ ਤੇ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਸ਼ਾਇਦ ਮੇਰਾ ਪੇਟ ਖਰਾਬ ਹੋ ਗਿਆ, ਇਸ ਕਰਕੇ ਦੁਬਾਰਾ ਫਿਰ ਤੋਂ ਗੱਡੀ ਚੋਂ ਬਾਹਰ ਨਿਕਲਦਾ। ਤੇ ਜਦੋਂ ਇਹ ਇਸ ਵਾਰ ਗੱਡੀ ਚੋਂ ਬਾਹਰ ਨਿਕਲਿਆ, ਇਸ ਟਾਈਮ ਇਹਨੇ ਪਾਰਕਿੰਗ ਲਾਈਟਾਂ ਜਗਾਈਆਂ ਗੱਡੀ ਦੀਆਂ, ਜਾਂ ਕਹਿ ਦਈਏ ਫੋਰ ਵੇ ਫਲੈਸ਼ਰ, ਜਾਂ ਕਈ ਲੋਕ ਉਹਨਾਂ ਨੂੰ ਐਮਰਜੈਂਸੀ ਲਾਈਟਸ ਕਹਿੰਦੇ ਆ, ਜਿਹੜੀਆਂ ਚਾਰੋਂ ਇੰਡੀਕੇਟਰ ਇਕੱਠੇ ਜਗਾਏ ਨੇ ਕਾਰ ਦੇ। ਤੇ ਉਹਨਾਂ ਨੂੰ ਜਗਾ ਕੇ ਇਹ ਬਾਹਰ ਨਿਕਲਦਾ। ਤੇ ਜਦੋਂ ਇਹ ਬਾਹਰ ਗਿਆ, ਉਸ ਤੋਂ ਬਾਅਦ ਨਾਲ ਦੀ ਨਾਲ ਇਹਨਾਂ ਦੀ ਕਾਰ ਦੇ ਪਿੱਛੇ ਆ ਕੇ ਇੱਕ ਹੋਰ ਕਾਰ ਰੁਕਦੀ ਹੈ। ਉਸ ਕਾਰ ਦੇ ਵਿੱਚ ਉਹੀ ਚਾਰ ਲੋਕ, ਚਾਰ ਹਤਿਆਰੇ ਸੀ ਜਿਨ੍ਹਾਂ ਨੂੰ ਇਹਨੇ ਪੈਸੇ ਦਿੱਤੇ ਸੀ ਆਪਣੀ ਘਰਵਾਲੀ ਨੂੰ ਮਾਰਨ ਦੇ ਲਈ। ਉਹ ਨਿਕਲਦੇ ਆ ਬਾਹਰ, ਬਾਹਰ ਆ ਕੇ ਉਹ ਇਹਦੀ ਘਰਵਾਲੀ ਲਿਪਸੀ ਦੇ ਉੱਤੇ ਹਮਲਾ ਕਰ ਦਿੰਦੇ ਆ। ਉਹ ਚਾਕੂਆਂ ਤੇ ਤਲਵਾਰਾਂ ਦੇ ਨਾਲ ਉਸ ਦੇ ਉੱਤੇ ਹਮਲਾ ਕਰਦੇ ਨੇ।
ਤੇ ਜਦੋਂ ਉਹ ਕਾਫੀ ਜ਼ਿਆਦਾ ਜ਼ਖਮੀ ਹੋ ਜਾਂਦੀ ਹੈ ਤਾਂ ਉਸਦੇ ਜਿਹੜੇ ਗਹਿਣੇ ਵਗੈਰਾ ਸੀ ਉਹ ਵੀ ਇਹ ਖਿੱਚ ਕੇ ਤਾਰ ਲੈਂਦੇ ਆ ਤੇ ਉਸ ਤੋਂ ਬਾਅਦ ਉਹਨੂੰ ਗੱਡੀ ਚੋਂ ਬਾਹਰ ਸੁੱਟ ਕੇ ਗੱਡੀ ਵੀ ਨਾਲ ਲੈ ਜਾਂਦੇ ਆ ਤੇ ਇਹਨਾਂ ਦੇ ਫੋਨ ਵਗੈਰਾ ਵੀ ਨਾਲ ਲੈ ਜਾਂਦੇ ਆ। ਹੁਣ ਜਦੋਂ ਉਹ ਜਾਣ ਲੱਗੇ ਸੀ ਤਾਂ ਉਹਨਾਂ ਦੇ ਵਿੱਚੋਂ ਇੱਕ ਬੰਦਾ ਨਿਕਲ ਕੇ ਦੁਬਾਰਾ ਵਾਪਸ ਆਇਆ। ਹੁਣ ਜਿਹੜਾ ਇਹ ਅਨੋਖ ਸੀ ਉਹ ਸੜਕ ਦੇ ਕਿਨਾਰੇ ਤੇ ਖੜਾ ਸੀ। ਹੁਣ ਜਾਣ ਲੱਗਿਆ ਉਹ ਬੰਦਾ ਚਾਕੂ ਦੇ ਨਾਲ ਇਹਦੇ ਹੱਥ ਦੇ ਉੱਤੇ ਵਾਰ ਕਰਕੇ ਗਿਆ ਅਨੋਖ ਦੇ, ਤੇ ਇੱਕ ਪੈਰ ਦੇ ਵਿੱਚ ਜ਼ਖਮ ਕਰਕੇ ਗਿਆ। ਜਦੋਂ ਇਹ ਸਭ ਕੁਝ ਹੋਇਆ ਤਾਂ ਉਹ ਇਦਾਂ ਕਰਕੇ ਫਿਰ ਉਹਦੇ ਜ਼ਖਮ ਕਰਕੇ ਇਹਨਾਂ ਦੀ ਗੱਡੀ ਵੀ ਉੱਥੋਂ ਲੈ ਕੇ ਚਲੇ ਗਏ, ਇਹਨਾਂ ਦੇ ਜਿਹੜੇ ਗਹਿਣੇ ਵਗੈਰਾ ਸੀ ਉਹ ਲੈ ਗਏ, ਮੋਬਾਈਲ ਵਗੈਰਾ ਲੈ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹੁਣ ਜਦੋਂ ਇਹ ਸਭ ਕੁਝ ਹੋ ਰਿਹਾ ਸੀ ਤਾਂ ਨੇੜੇ ਹੀ ਉੱਥੇ ਇੱਕ ਢਾਬਾ ਸੀ। ਜਦੋਂ ਇਹਨਾਂ ਨੇ ਚੀਕਾਂ ਵਗੈਰਾ ਮਾਰੀਆਂ ਤਾਂ ਢਾਬੇ ਦੇ ਮਾਲਕ ਨੇ ਉਹ ਜਿਹੜੀ ਆਵਾਜ਼ ਸੁਣੀ ਮੌਕੇ ਤੇ। ਤਾਂ ਉਸ ਤੋਂ ਬਾਅਦ ਹੁਣ ਜਿਹੜੇ ਇਹ ਦੋਨੋਂ ਜਾਣੇ ਸੀ, ਲਿਪਸੀ ਤੇ ਅਨੋਖ, ਇਹ ਦੋਨੋਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਹੁਣ ਅਨੋਖ ਵੀ ਜਾਣਬੁੱਝ ਕੇ ਸੜਕ ਦੀ ਸਾਈਡ ਤੇ ਜਿਵੇਂ ਬੇਹੋਸ਼ ਹੁੰਦਾ ਇਦਾਂ ਪੈ ਜਾਂਦਾ, ਤੇ ਜਿਹੜੀ ਲਿਪਸੀ ਸੀ ਉਹ ਤਾਂ ਜ਼ਿਆਦਾ ਜਿਹੜੀ ਜ਼ਖਮੀ ਹੈ ਹੀ ਸੀ, ਉਹਨੇ ਤਾਂ ਬੇਹੋਸ਼ ਹੋਣਾ ਹੀ ਸੀ। ਤਾਂ ਇਸ ਕਰਕੇ ਹੁਣ ਜਦੋਂ ਢਾਬੇ ਦੇ ਮਾਲਕ ਨੇ ਆਵਾਜ਼ਾਂ ਸੁਣੀਆਂ ਤਾਂ ਉਹ ਮੌਕੇ ਤੇ ਉੱਥੇ ਆਇਆ। ਉਹਨੇ ਆ ਕੇ ਦੇਖਿਆ ਕਿ ਇੱਕ ਪਤੀ ਪਤਨੀ ਦੋ ਜਾਣੇ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਉੱਥੇ ਪਏ ਨੇ, ਬੇਹੋਸ਼ ਪਏ ਨੇ। ਤਾਂ ਨਾਲ ਦੀ ਨਾਲ ਉਹਨੇ ਪੁਲਿਸ ਨੂੰ ਫੋਨ ਕੀਤਾ। ਮੌਕੇ ਤੇ ਲੁਧਿਆਣੇ ਦੀ ਪੁਲਿਸ ਪਹੁੰਚੀ। ਪੁਲਿਸ ਨੇ ਜਾ ਕੇ ਜਦੋਂ ਸਭ ਕੁਝ ਦੇਖਿਆ ਤਾਂ ਉਹਨਾਂ ਨੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਭੇਜਿਆ, ਸਰਕਾਰੀ ਹਸਪੀਟਲ ਦੇ ਵਿੱਚ ਐਂਬੂਲੈਂਸ ਮੰਗਾ ਕੇ। ਤਾਂ ਉਸ ਤੋਂ ਬਾਅਦ ਇਹਦੀ ਜਿਹੜੀ ਘਰਵਾਲੀ ਸੀ ਲਿਪਸੀ ਅਨੋਖ ਦੀ, ਉਹਨੂੰ ਡੀਐਮਸੀ ਰੈਫਰ ਕਰ ਦਿੱਤਾ ਗਿਆ। ਹੁਣ ਜਿਹੜੀ ਲਿਪਸੀ ਸੀ ਉਦੋਂ ਤੱਕ ਜਿਉਂਦੀ ਸੀ, ਪਰ ਉਹ ਕਾਫੀ ਜ਼ਿਆਦਾ ਜ਼ਖਮੀ ਸੀ, ਉਹ ਬੇਹੋਸ਼ੀ ਦੇ ਵਿੱਚ ਹੀ ਸੀ। ਤੇ ਹੁਣ ਡੀਐਮਸੀ ਹਸਪੀਟਲ ਦੇ ਵਿੱਚ ਜਾ ਕੇ ਲਿਪਸੀ ਸੀ ਜਿਹੜੀ, ਉਹਦੀ ਜਾਨ ਨਿਕਲ ਜਾਂਦੀ ਹੈ, ਜਾਂ ਕਹਿ ਸਕਦੇ ਹਾਂ ਕਿ ਉਹਦੀ ਡੈਥ ਹੋ ਜਾਂਦੀ ਹੈ। ਤਾਂ ਹੁਣ ਜਿਹੜਾ ਇਹ ਅਨੋਖ ਸੀ ਇਹੀ ਇਕੱਲਾ ਬਚਦਾ ਤੇ ਇਸ ਤੋਂ ਹੁਣ ਪੁਲਿਸ ਜਿਹੜੀ ਬਿਆਨ ਲੈਂਦੀ ਹੈ। ਹੁਣ ਜਦੋਂ ਅਨੋਖ ਦੇ ਬਿਆਨ ਲਏ ਗਏ ਤਾਂ ਅਨੋਖ ਨੇ ਪੁਲਿਸ ਵਾਲਿਆਂ ਨੂੰ ਇੱਕ ਕਹਾਣੀ ਦੱਸੀ। ਉਹਨੇ ਦੱਸਿਆ ਕਿ ਅਸੀਂ ਡਿਨਰ ਕਰਕੇ ਆਪਣੇ ਘਰ ਨੂੰ ਵਾਪਸ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਜਦੋਂ ਮੈਂ ਵਾਸ਼ਰੂਮ ਕਰਨ ਦੇ ਲਈ ਗੱਡੀ ਦੇ ਵਿੱਚੋਂ ਬਾਹਰ ਨਿਕਲਿਆ ਤਾਂ ਸਾਡੇ ਉੱਤੇ ਕੁਝ ਹਤਿਆਰਿਆਂ ਨੇ ਹਮਲਾ ਕਰ ਦਿੱਤਾ, ਲੁਟੇਰਿਆਂ ਨੇ ਹਮਲਾ ਕਰ ਦਿੱਤਾ। ਤਾਂ ਉਹਨਾਂ ਨੇ ਆ ਕੇ ਪਹਿਲਾਂ ਤਾਂ ਸਾਨੂੰ ਕੁਝ ਸੰਘਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਜਿਹੜੀਆਂ ਸੱਟਾਂ ਮਾਰੀਆਂ, ਮੇਰੀ ਘਰਵਾਲੀ ਦਾ ਜ਼ਿਆਦਾ ਨੁਕਸਾਨ ਕਰ ਦਿੱਤਾ ਉਹਨਾਂ ਨੇ, ਤੇ ਉਹਦੇ ਗਹਿਣੇ ਵਗੈਰਾ, ਮੇਰੀ ਕਾਰ ਵਗੈਰਾ ਲੈ ਕੇ ਉੱਥੋਂ ਫਰਾਰ ਹੋ ਗਏ। ਤਾਂ ਪੁਲਿਸ ਵਾਲਿਆਂ ਨੇ ਬਿਆਨ ਦਰਜ ਕੀਤੇ। ਹੁਣ ਜਿਹੜਾ ਇਹ ਅਨੋਖ ਸੀ, ਇਹ ਪਹਿਲਾਂ ਮੈਂ ਦੱਸਿਆ ਕਿ ਆਮ ਆਦਮੀ ਪਾਰਟੀ ਨੇ ਤਿੰਨ ਕੁ ਮਹੀਨੇ ਪਹਿਲਾਂ ਜੁਆਇਨ ਕੀਤੀ ਸੀ। ਇਹ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਵੀ ਸੀ। ਇਸ ਕਰਕੇ ਜਦੋਂ ਲੋਕਾਂ ਤੱਕ ਸਾਰੀ ਖਬਰ ਪਹੁੰਚੀ ਕਿ ਇੱਕ ਆਮ ਆਦਮੀ ਪਾਰਟੀ ਦੇ ਜਿਹੜਾ ਲੀਡਰ ਦੀ ਘਰਵਾਲੀ ਦੀ ਡੈਥ ਹੋ ਚੁੱਕੀ ਆ, ਜਿਨ੍ਹਾਂ ਨੂੰ ਕਿ ਰਾਤ ਨੂੰ ਲੁੱਟਿਆ ਗਿਆ, ਤਾਂ ਲੋਕ ਉਸ ਹਸਪੀਟਲ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋਏ। ਤਾਂ ਉੱਥੇ ਆ ਕੇ ਲੋਕਾਂ ਨੇ ਧਰਨਾ ਵੀ ਲਾ ਲਿਆ। ਜਦੋਂ ਧਰਨਾ ਲਾਇਆ ਤਾਂ ਹੁਣ ਅਨੋਖ ਹਸਪੀਟਲ ਦੇ ਵਿੱਚ ਹੀ ਸੀ, ਤਾਂ ਉਸ ਤੋਂ ਬਾਅਦ ਅਨੋਖ ਵੀ ਸੀ ਜਿਹੜਾ ਉਹ ਵੀ ਧਰਨੇ ਦੇ ਵਿੱਚ ਸ਼ਾਮਿਲ ਹੋ ਜਾਂਦਾ। ਹੁਣ ਪੁਲਿਸ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਸੀ ਕਿ ਹੁਣ ਇਸ ਕੇਸ ਨੂੰ ਕਿਵੇਂ ਹੱਲ ਕੀਤਾ ਜਾਵੇ। ਚੰਡੀਗੜ੍ਹ ਤੱਕ ਤੋਂ ਪੁਲਿਸ ਨੂੰ ਫੋਨ ਕਾਲ ਆਉਣੇ ਸ਼ੁਰੂ ਹੋ ਗਏ ਸੀ ਕਿ ਇਸ ਕੇਸ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਉਹਨਾਂ ਲੁਟੇਰਿਆਂ ਨੂੰ ਫੜਿਆ ਜਾਵੇ। ਤਾਂ ਪੁਲਿਸ ਆਪਣੀ ਕਾਰਵਾਈ ਦੇ ਵਿੱਚ ਲੱਗਦੀ ਆ। ਇੱਕ ਟੀਮ ਉਸ ਮੌਕੇ ਦੇ ਉੱਤੇ ਜਿੱਥੇ ਇਹ ਸਾਰੀ ਘਟਨਾ ਵਾਪਰੀ ਸੀ ਉੱਥੇ ਭੇਜੀ ਜਾਂਦੀ ਹੈ, ਉੱਥੇ ਸਾਰਾ ਕੁਝ ਚੈੱਕ ਕੀਤਾ ਜਾਂਦਾ ਤੇ ਇੱਕ ਟੀਮ ਅਨੋਖ ਦੇ ਬਿਆਨ ਵਗੈਰਾ ਲੈ ਰਹੀ ਸੀ। ਜਦੋਂ ਇਹ ਸਭ ਕੁਝ ਹੋ ਰਿਹਾ ਸੀ ਤਾਂ ਪੁਲਿਸ ਦੇ ਹੱਥ ਸਭ ਤੋਂ ਪਹਿਲਾਂ ਇੱਕ ਸਬੂਤ ਲੱਗਦਾ ਹੈ। ਹੁਣ ਪੁਲਿਸ ਨੂੰ ਇੱਕ ਲੀਡ ਮਿਲਦੀ ਆ, ਸਭ ਤੋਂ ਪਹਿਲੀ ਲੀਡ ਜਿਹੜੀ ਕਿ ਹਸਪੀਟਲ ਦੇ ਵਿੱਚੋਂ ਮਿਲਦੀ ਹੈ। ਹੁਣ ਜਦੋਂ ਅਨੋਖ ਨੇ ਆਪਣੇ ਬਿਆਨ ਦਿੱਤੇ ਸੀ ਤਾਂ ਉਹਨੇ ਬਿਆਨਾਂ ਦੇ ਵਿੱਚ ਦੱਸਿਆ ਸੀ ਕਿ ਉਹਨਾਂ ਨੂੰ ਕੋਈ ਬੇਹੋਸ਼ੀ ਵਾਲੀ ਦਵਾਈ ਸੰਘਾਈ ਗਈ ਸੀ, ਜਿਸ ਤੋਂ ਬਾਅਦ ਉਹ ਬੇਹੋਸ਼ ਹੋਏ, ਉਹਨਾਂ ਦੇ ਉੱਤੇ ਹਮਲਾ ਹੋਇਆ ਸੀ। ਪਰ ਜਦੋਂ ਹੁਣ ਹਸਪੀਟਲ ਦੀ ਰਿਪੋਰਟ ਆਈ, ਡਾਕਟਰਾਂ ਨੇ ਉਹਦਾ ਚੈੱਕਅਪ ਕੀਤਾ ਤਾਂ ਡਾਕਟਰਾਂ ਨੇ ਜੋ ਰਿਪੋਰਟ ਦਿੱਤੀ ਉਹਦੇ ਵਿੱਚ ਦੱਸਿਆ ਕਿ ਇਹਨਾਂ ਦੇ ਉੱਤੇ ਹਮਲਾ ਹੋਇਆ, ਇਹਨਾਂ ਦੇ ਉੱਤੇ ਜਿਹੜੇ ਜ਼ਖਮ ਵਗੈਰਾ ਨੇ ਉਹ ਚਾਕੂਆਂ ਤੇ ਤਲਵਾਰਾਂ ਦੇ ਨੇ, ਪਰ ਜੋ ਇਹ ਗੱਲ ਦੱਸ ਰਿਹਾ ਕਿ ਇਹਨਾਂ ਨੂੰ ਕੋਈ ਬੇਹੋਸ਼ੀ ਦੀ ਦਵਾਈ ਸੰਘਾਈ ਗਈ ਸੀ ਤਾਂ ਇੱਦਾਂ ਦੀ ਕੋਈ ਵੀ ਦਵਾਈ ਇਹਨਾਂ ਦੇ ਬਲੱਡ ਟੈਸਟ ਦੇ ਵਿੱਚ ਨਹੀਂ ਆਈ। ਤਾਂ ਹੁਣ ਪੁਲਿਸ ਨੂੰ ਇੱਥੇ ਸ਼ੱਕ ਹੋਣਾ ਸ਼ੁਰੂ ਹੋਇਆ। ਤਾਂ ਹੁਣ ਪੁਲਿਸ ਵਾਲਿਆਂ ਨੇ ਕੀ ਕੀਤਾ, ਜਿਹੜਾ ਅਨੋਖ ਸੀ ਉਹਦਾ ਫੋਨ ਨੰਬਰ ਸੀ ਜਿਹੜਾ ਉਹਨੂੰ ਚੈੱਕ ਕਰਨਾ ਸ਼ੁਰੂ ਕੀਤਾ। ਹੁਣ ਅਨੋਖ ਦੇ ਫੋਨ ਨੂੰ ਜਦੋਂ ਚੈੱਕ ਕੀਤਾ ਗਿਆ, ਉਸਦੇ ਨੰਬਰ ਦੀਆਂ ਡਿਟੇਲਸ ਵਗੈਰਾ ਕੱਢੀਆਂ ਗਈਆਂ ਤਾਂ ਉਹਨਾਂ ਦੀਆਂ ਡਿਟੇਲਸ ਦੇ ਵਿੱਚ ਪੁਲਿਸ ਨੂੰ ਇੱਕ ਮੈਸੇਜ ਮਿਲਦਾ ਜੋ ਕਿ ਜਦੋਂ ਇਹਨਾਂ ਦੇ ਉੱਤੇ ਹਮਲਾ ਹੋਇਆ ਸੀ ਉਸ ਤੋਂ ਬਾਅਦ ਦਾ ਮੈਸੇਜ ਸੀ। ਉਸ ਮੈਸੇਜ ਦੇ ਵਿੱਚ ਇਹਨੇ ਸਿਰਫ ਇੱਕ ਚੀਜ਼ ਲਿਖੀ ਸੀ, ਇਹਨੇ ਲਿਖਿਆ ਸੀ ਡਨ, ਤੇ ਉਹ ਮੈਸੇਜ ਕਿਸੇ ਨੂੰ ਭੇਜਿਆ ਹੋਇਆ ਸੀ। ਤੇ ਜਦੋਂ ਉਹ ਮੈਸੇਜ ਪੁਲਿਸ ਵਾਲਿਆਂ ਨੇ ਉਹ ਨੰਬਰ ਚੈੱਕ ਕੀਤਾ ਕਿ ਕਿਸ ਨੂੰ ਮੈਸੇਜ ਭੇਜਿਆ ਤਾਂ ਉਹ ਇੱਕ ਕੁੜੀ ਦਾ ਨਿਕਲਿਆ ਜਿਸ ਦਾ ਨਾਮ ਪ੍ਰਤੀਕਸ਼ਾ ਸੀ। ਤਾਂ ਹੁਣ ਹੌਲੀ-ਹੌਲੀ ਪੁਲਿਸ ਨੂੰ ਸਾਫ਼ ਹੋਣਾ ਸ਼ੁਰੂ ਹੋਇਆ ਕਿ ਇਹ ਮਾਮਲਾ ਕੁਝ ਹੋਰ ਆ। ਤਾਂ ਹੁਣ ਦੂਜੇ ਪਾਸੇ ਜਿਹੜੀ ਪੁਲਿਸ ਦੀ ਟੀਮ ਹਤਿਆਰਿਆਂ ਨੂੰ ਜਾਂ ਕਹਿੰਦੇ ਲੁਟੇਰਿਆਂ ਨੂੰ ਲੱਭਣ ਗਈ ਹੋਈ ਸੀ ਤਾਂ ਉਹਨਾਂ ਦੇ ਵਿੱਚੋਂ ਇੱਕ ਹਤਿਆਰਾ ਪੁਲਿਸ ਨੂੰ ਉੱਥੇ ਲੁਧਿਆਣੇ ਦੇ ਵਿੱਚ ਮਿਲ ਜਾਂਦਾ ਹੈ। ਤਾਂ ਪੁਲਿਸ ਵਾਲੇ ਜਦੋਂ ਉਸ ਨੂੰ ਗ੍ਰਿਫਤਾਰ ਕਰਦੇ ਨੇ ਤੇ ਉਹ ਤੋਂ ਪੁੱਛਗਿੱਛ ਕਰਦੇ ਨੇ ਤਾਂ ਉਹ ਜਿਹੜਾ ਹਤਿਆਰਾ ਸੀ ਉਹ ਮੰਨ ਜਾਂਦਾ ਕਿ ਸਾਨੂੰ ਅਨੋਖ ਨੇ ਪੈਸੇ ਦਿੱਤੇ ਸੀ, ਅਸੀਂ ਚਾਰ ਜਾਣੇ ਸੀ, ਸਾਨੂੰ ਪੈਸੇ ਦੇ ਕੇ ਆਪਣੀ ਘਰਵਾਲੀ ਦਾ ਕਤਲ ਕਰਾਇਆ, ਢਾਈ ਲੱਖ ਰੁਪਏ ਦੇ ਵਿੱਚ ਗੱਲ ਹੋਈ ਸੀ, ਜਿਹਦੇ ਵਿੱਚੋਂ ਪੰਜਾਹ ਹਜ਼ਾਰ ਰੁਪਇਆ ਪਹਿਲਾਂ ਐਡਵਾਂਸ ਦੇ ਦਿੱਤਾ ਸੀ ਤੇ ਬਾਕੀ ਦੇ ਪੈਸੇ ਬਾਅਦ ਦੇ ਵਿੱਚ ਦੇਣੇ ਸੀ। ਹੁਣ ਪੁਲਿਸ ਨੂੰ ਪੂਰਾ ਕਲੀਅਰ ਹੋ ਚੁੱਕਿਆ ਸੀ ਕਿ ਜਿਹੜਾ ਇਹ ਕਤਲ ਹੈ ਅਨੋਖ ਨੇ ਆਪ ਹੀ ਕਰਵਾਇਆ ਆਪਣੀ ਘਰਵਾਲੀ ਦਾ। ਤਾਂ ਹੁਣ ਜਦੋਂ ਪੁਲਿਸ ਹਸਪੀਟਲ ਪਹੁੰਚੀ ਅਨੋਖ ਨੂੰ ਲੈਣ ਦੇ ਲਈ ਤਾਂ ਉੱਥੇ ਜਾ ਕੇ ਦੇਖਿਆ ਕਿ ਮੌਕੇ ਦੇ ਉੱਤੇ ਉੱਥੇ ਧਰਨਾ ਲੱਗਿਆ ਹੋਇਆ ਸੀ, ਬਹੁਤ ਸਾਰੇ ਲੋਕ ਇਕੱਠੇ ਹੋਏ ਹੋਏ ਸੀ। ਤਾਂ ਇਸ ਕਰਕੇ ਪੁਲਿਸ ਹੁਣ ਸਿੱਧਾ ਅਨੋਖ ਨੂੰ ਗ੍ਰਿਫਤਾਰ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਹੁਣ ਅਨੋਖ ਦੇ ਉੱਤੇ ਜਿਹੜਾ ਇਲਜ਼ਾਮ ਲਾਇਆ ਸੀ ਇੱਕ ਹਤਿਆਰੇ ਨੇ ਲਾਇਆ ਸੀ ਕਿ ਮੈਨੂੰ ਸੁਪਾਰੀ ਦਿੱਤੀ, ਸ਼ਾਇਦ ਉਹ ਝੂਠ ਵੀ ਬੋਲਦਾ ਹੋ ਸਕਦਾ ਸੀ।
ਹੁਣ ਇੱਕ ਮੈਸੇਜ ਜੋ ਡਨ ਲਿਖਿਆ ਹੋਇਆ ਸੀ, ਇਹ ਤੋਂ ਵੀ ਕੋਈ ਜ਼ਿਆਦਾ ਸਾਬਤ ਨਹੀਂ ਹੋ ਰਿਹਾ ਸੀ, ਤੇ ਨਾਲ ਹੁਣ ਡਾਕਟਰਾਂ ਦੀ ਜਿਹੜੀ ਰਿਪੋਰਟ ਆਈ ਸੀ ਉਹਦੇ ਵਿੱਚ ਜੋ ਲਿਖਿਆ ਸੀ ਕਿ ਇਹਨੇ ਇਹਨੂੰ ਬੇਹੋਸ਼ੀ ਦੀ ਦਵਾਈ ਨਹੀਂ ਦਿੱਤੀ ਗਈ, ਤਾਂ ਉਹ ਵੀ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਸੀ ਜਿਸ ਦੇ ਨਾਲ ਉਹਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਇੰਨੇ ਇਕੱਠ ਦੇ ਵਿੱਚੋਂ। ਹੁਣ ਲੋਕ ਉਹਦੇ ਉੱਤੇ ਹਾਵੀ ਹੋ ਸਕਦੇ ਸੀ ਪੁਲਿਸ ਦੇ ਉੱਤੇ, ਇਸ ਕਰਕੇ ਪੁਲਿਸ ਵਾਲਿਆਂ ਨੇ ਇੱਥੇ ਇੱਕ ਹੋਰ ਪਲਾਨ ਬਣਾਇਆ। ਪੁਲਿਸ ਵਾਲਿਆਂ ਨੇ ਅਨੋਖ ਨੂੰ ਗ੍ਰਿਫਤਾਰ ਕਰਨ ਦੇ ਲਈ ਉੱਥੇ ਲੋਕਾਂ ਦੇ ਵਿੱਚ ਕਿਹਾ ਕਿ ਅਨੋਖ ਦਾ ਇੱਕ ਦੋ ਟੈਸਟ ਕਰਵਾਉਣਾ ਤਾਂ ਕਿ ਇਹਦਾ ਮੈਡੀਕਲ ਕਰਵਾਇਆ ਜਾ ਸਕੇ, ਜੋ ਕਿ ਅਸੀਂ ਕੋਰਟ ਦੇ ਵਿੱਚ ਪੇਸ਼ ਕਰਨਾ, ਕਿਉਂਕਿ ਕੋਰਟ ਮੰਗਦੀ ਹੈ ਕਿ ਬੰਦੇ ਦਾ ਸਾਡੇ ਕੋਲ ਮੈਡੀਕਲ ਪਹੁੰਚੇ। ਇਸ ਕਰਕੇ ਇਹ ਮੈਡੀਕਲ ਅਸੀਂ ਇੱਥੇ ਨਹੀਂ ਕਰਵਾ ਸਕਦੇ, ਇਹ ਦੂਜੇ ਹਸਪੀਟਲ ਦੇ ਵਿੱਚ ਕਰਵਾਉਣਾ ਪਊ ਤੇ ਅਨੋਖ ਨੂੰ ਸਾਡੇ ਨਾਲ ਜਾਣਾ ਪੈਣਾ। ਤਾਂ ਇਹ ਗੱਲ ਸੁਣ ਕੇ ਲੋਕਾਂ ਨੂੰ ਵੀ ਲੱਗਿਆ ਕਿ ਜਿਹੜਾ ਅਨੋਖ ਹੈ ਉਹਦੀ ਪੁਲਿਸ ਵਧੀਆ ਜਿਹੜੀ ਕਰ ਰਹੀ ਆ ਗੱਲਬਾਤ, ਉਹਦੀ ਜਾਂਚ ਵਧੀਆ ਕਰ ਰਹੀ ਆ, ਉਹਦੀ ਦੇਖਭਾਲ ਸਹੀ ਤਰੀਕੇ ਨਾਲ ਹੋ ਰਹੀ ਆ। ਇਸ ਕਰਕੇ ਲੋਕਾਂ ਨੇ ਅਨੋਖ ਨੂੰ ਨਾਲ ਜਾਣ ਦਿੱਤਾ ਤੇ ਅਨੋਖ ਨੂੰ ਵੀ ਹਾਲ ਤੱਕ ਕੁਝ ਇਦਾਂ ਦਾ ਨਹੀਂ ਪਤਾ ਸੀ ਕਿ ਪੁਲਿਸ ਨੂੰ ਉਹਦੇ ਉੱਤੇ ਸ਼ੱਕ ਵਗੈਰਾ ਵੀ ਆ। ਤਾਂ ਇਸ ਦੇ ਚੱਲਦਿਆਂ ਜਦੋਂ ਪੁਲਿਸ ਉੱਥੋਂ ਉਹਨੂੰ ਲੈ ਕੇ ਨਿਕਲੀ ਤਾਂ ਨਾਲ ਦੀ ਨਾਲ ਲਿਜਾ ਕੇ ਪੁਲਿਸ ਹਸਪੀਟਲ ਦੀ ਬਜਾਏ ਉਹਨੂੰ ਥਾਣੇ ਦੇ ਵਿੱਚ ਲੈ ਕੇ ਗਈ ਤੇ ਥਾਣੇ ਦੇ ਵਿੱਚ ਲਿਜਾ ਕੇ ਉਹੀ ਜਿਹੜਾ ਕੰਟਰੈਕਟ ਕਿਲਰ ਸੀ ਜਿਹਨੂੰ ਉਹਨੇ ਸੁਪਾਰੀ ਦਿੱਤੀ ਸੀ ਉਹ ਸਾਹਮਣੇ ਬਿਠਾਇਆ ਜਦੋਂ, ਤਾਂ ਅਨੋਖ ਨੇ ਜਦੋਂ ਉਹ ਦੇਖਿਆ ਤਾਂ ਅਨੋਖ ਕੋਲੇ ਕੋਈ ਹੋਰ ਰਸਤਾ ਨਹੀਂ ਬਚਿਆ ਤੇ ਉਹਨੇ ਸਾਰੀ ਗੱਲਬਾਤ ਪੁਲਿਸ ਦੇ ਸਾਹਮਣੇ ਕਨਫੈਸ ਕਰ ਲਈ। ਹੁਣ ਉਹਨੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਮੈਂ ਮੇਰੀ ਘਰਵਾਲੀ ਦਾ ਆਪ ਹੀ ਕਤਲ ਕਰਵਾਇਆ, ਜਾਣਬੁੱਝ ਕੇ ਮੈਂ ਉਹਨੂੰ ਜਿਹੜਾ ਉੱਥੇ ਡਿਨਰ ਦੇ ਲਈ ਲੈ ਕੇ ਗਿਆ ਤੇ ਰਸਤੇ ਦੇ ਵਿੱਚ ਆ ਕੇ ਮੈਂ ਜਾਣਬੁੱਝ ਕੇ ਗੱਡੀ ਖੜਾ ਕੇ ਜਿਹੜੇ ਉਹ ਐਮਰਜੈਂਸੀ ਲਾਈਟਸ ਲਗਾਈਆਂ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਮੈਂ ਗੱਡੀ ਦੇ ਵਿੱਚੋਂ ਬਾਹਰ ਆ, ਤੇ ਇਹਨਾਂ ਨੇ ਜਾਣਬੁੱਝ ਕੇ ਹਮਲਾ ਕੀਤਾ ਤੇ ਉਸ ਹਮਲੇ ਦੇ ਵਿੱਚ ਮੈਨੂੰ ਵੀ ਜਾਣ ਕੇ ਹੀ ਜ਼ਖਮੀ ਕਰਕੇ ਗਏ ਸੀ। ਤਾਂ ਇਸ ਤਰ੍ਹਾਂ ਪੁਲਿਸ ਨੇ ਚੌਵੀ ਘੰਟੇ ਦੇ ਵਿੱਚ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਦੀ ਘਰਵਾਲੀ ਦੇ ਕਤਲ ਦੀ ਗੁੱਥੀ ਨੂੰ ਸੁਲਝਾਇਆ, ਜਿਸ ਦੇ ਵਿੱਚ ਉਹ ਖੁਦ ਹੀ ਆਪ ਕਾਤਲ ਨਿਕਲਿਆ। ਤੇ ਇਹ ਸੀ ਜੀ ਅੱਜ ਦੀ ਕਹਾਣੀ। ਤੁਹਾਡੇ ਕੀ ਵਿਚਾਰ ਨੇ ਇਸ ਦੇ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਘਟਨਾ ਦੇ ਨਾਲ, ਕਿਸੇ ਹੋਰ ਇਦਾਂ ਦੀ ਸੱਚੀ ਕਹਾਣੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।